ਅੱਡਾ DOSANJH ਕਲਾਂ ਵਿਖੇ ਬੱਗਾ ਸਿਲਕ ਸਟੋਰ ਤੇ ਲੈ ਚੱਲਦੇ ਹਾਂ ਤੁਹਾਨੂੰ, ਜਿੱਥੇ ਸੂਟਾਂ ਦੀ ਭਾਰੀ ਸੇਲ ਲੈ ਚੱਲਦੇ। ਸੋਨੂ ਬਾਈ, ਕੀ ਲਾਇਆ ਤੁਸੀਂ? ਕਿਹੜੇ ਸੂਟਾਂ ਦੀ ਸੇਲ ਲਾਈ ਆ ਜੀ?
ਆ ਸਾਰੇ ਜਿਹੜੇ ਬੁਟੀਕ ਦੇ ਸੂਟ ਆ, ਪੰਦਰਾਂ ਸੌ ਰੁਪਏ ਵਾਲਾ ਸਾਰਾ ਫਲੈਟ ਰੇਟ ਹਜ਼ਾਰ ਰੁਪਏ ਦੇ ਵਿੱਚ। ਇਹਦੀਆਂ ਆਹ ਦੇਖੋ ਚੁੰਨੀਆਂ ਨਾ, ਪਿਓਰ ਦੀਆਂ ਚੁੰਨੀਆਂ ਨਾਲ ਆ ਸਾਰੇ।
ਪਿਓਰ ਦੀ ਚੁੰਨੀ ਤੇ ਸੂਟ।
ਹਾਂ,
ਰੇਟ ਇੱਕ ਵਾਰੀ ਫੇਰ ਦੱਸ ਦਿਓ।
ਹਜ਼ਾਰ ਰੁਪਈਆ।
ਹਜ਼ਾਰ ਰੁਪਈਆ, ਪੰਦਰਾਂ ਸੌ ਵਾਲਾ ਸੂਟ ਹਜ਼ਾਰ ਰੁਪਏ 'ਚ ਸੇਲ।
ਆਹ ਗਲਾ ਘੇਰਾ, ਇਹਦਾ ਗਲਾ ਵੀ ਘੇਰਾ ਕੱਢਿਆ, ਘੇਰਾ ਵੀ ਕੱਢਿਆ ਔਰ ਇਹਦੇ ਬਾਜੂ ਵੀ ਨਾਲ ਕੱਢੇ ਹੋਏ।
ਬਾਜੂ ਵੀ ਕੱਢੇ ਹੋਏ ਆ। ਲਓ ਜੀ, ਲੱਗ ਗਿਆ ਮੇਲਾ ਸੂਟਾਂ ਦਾ, ਆ ਜਾਓ, ਲੁੱਟ ਲਓ ਸੋਨੂ ਨੂੰ।
ਆਹ ਥ੍ਰੀ ਡੀ
ਹਾਂਜੀ,
ਆਹ ਥ੍ਰੀ ਡੀ ਸੂਟ ਹੈ ਜੀ। ਇਹਦੇ ਵਿੱਚ ਤਿੰਨ ਮੀਟਰ ਦੀ ਸਲਵਾਰ ਆਊਗੀ, ਢਾਈ ਮੀਟਰ ਦੀ ਵਾਈਟ ਕਲਰ ਦੀ ਸ਼ਰਟ ਆ ਜੀ, ਪਿਓਰ ਕਾਟਨ ਦੇ ਵਿੱਚ ਆ ਜੀ। ਰਾਮਟੈਕਸ ਦਾ ਸੂਟ ਹੈ ਜੀ, ਇਹ ਵੀ ਹਜ਼ਾਰ ਰੁਪਏ ਦੇ ਵਿੱਚ। ਆਹ ਦੇਖੋ ਜੀ।
ਲਓ ਜੀ, ਲੁੱਟ ਲਓ ਮੇਲਾ ਬੀਬੀਓ। ਨਾਲ ਦੁਪੱਟਾ
ਹਾਂਜੀ, ਨਾਲ ਚੁੰਨੀ ਆ ਪਿਓਰ ਦੀ, ਰਾਮਟੈਕਸ ਦਾ ਸੂਟ ਹੈ ਵੀ ਹਜ਼ਾਰ ਰੁਪਏ ਦੇ ਵਿੱਚ, ਫੋਟੋ ਵਾਲੇ ਸੂਟ ਹੈ ਇਹ ਸਾਰੇ।
ਜੋ ਪਿਓਰ ਦੀ ਚੁੰਨੀ, ਜੋ ਫੋਟੋ ਦੇ ਵਿੱਚ ਉਹੀ ਮਿਲੂਗਾ ਜੀ।
ਆਹ ਦੇਖੋ ਜੀ, ਇੱਕ ਆਹ ਡਿਜ਼ਾਈਨ ਆਇਆ, ਇਹ ਵੀ ਰਾਮਟੈਕਸ ਦਾ ਆਇਆ ਸੂਟ ਜੀ, ਇਹਦਾ ਆਹ ਡਿਜ਼ਾਈਨ ਆਊਗਾ ਜੀ।
ਰੇਟ ਬੋਲੀ ਚਲੋ ਨਾਲੋਂ ਨਾਲ ਜੀ।
ਇਹ ਸਾਰਾ ਹੀ ਫਲੈਟ ਰੇਟ ਹਜ਼ਾਰ ਰੁਪਈਆ ਸਾਰਿਆਂ ਸੂਟਾਂ ਦਾ। ਆਹ ਦੇਖੋ ਜੀ, ਗਲਾ ਘੇਰਾ, ਇਹਦੇ ਬਾਜੂ ਵੀ ਕੱਢੇ ਹੋਏ ਆ, ਇਹਦੀ ਆਹ ਚੁੰਨੀ ਵੀ ਕੱਢੀ ਹੋਈ ਆ ਸਾਰੀ। ਆਹ ਦੇਖੋ, ਇਹਦਾ ਗਲਾ ਆ, ਇਹਦਾ ਘੇਰਾ, ਇਹਦੀ ਆ ਬਾਜੂ ਆ ਔਰ ਇਹਦੀ ਆ ਆਹ ਦੇਖੋ ਜੀ ਬਾਜੂ ਕੱਢੇ। ਆਹ ਡਿਜੀਟਲ ਕਢਾਈ ਦੇ ਉੱਤੇ ਆ ਜੀ, ਡਿਜੀਟਲ ਪ੍ਰਿੰਟ ਆ ਜੀ, ਕੱਪੜਾ ਹੈਗਾ ਪਰੰਪਰਾ ਕਾਟਨ। ਇਹ ਵੀ ਫੋਟੋ ਵਾਲਾ ਪੀਸ ਆ ਜੀ, ਪੰਜ ਮੀਟਰ ਕੱਟ ਆਲ ਓਵਰ।
ਇਹ ਕਿੰਨੇ ਦਾ ਜੀ?
ਸਾਰਾ ਹੀ ਫਲੈਟ ਰੇਟ ਹਜ਼ਾਰ ਰੁਪਈਆ ਇਹਨਾਂ ਸੂਟਾਂ ਦਾ।
ਸਾਰਾ ਹਜ਼ਾਰ ਰੁਪਏ ਜੀ।
ਇਹ ਸਾਰੇ ਪੰਦਰਾਂ ਸੌ ਚੌਦਾਂ ਸੌ ਦੀ ਰੇਂਜ ਦੇ ਸੂਟ ਆ, ਸਾਰੇ ਹਜ਼ਾਰ ਰੁਪਏ ਦੇ ਵਿੱਚ ਆ ਜੀ।
ਲਓ ਜੀ,
ਆਹ ਦੇਖੋ, ਇਹ ਵਾਈਟ ਤੇ ਬਲੈਕ ਦਾ ਕੰਬੀਨੇਸ਼ਨ।
ਲਓ ਵੀ, ਬਹੁਤ ਹੀ ਪਿਆਰਾ ਸੂਟ, ਬਲੈਕ ਔਰ ਵਾਈਟ, ਬਹੁਤ ਵਧੀਆ ਪਿਆਰੀ ਕਢਾਈ ਕੀਤੀ ਹੋਈ ਆ, ਦੇਖ ਸਕਦੇ ਤੁਸੀਂ, ਬਹੁਤ ਹੀ ਵਧੀਆ ਸੂਟ।
ਆਹ ਦੇਖੋ ਬਲੈਕ ਔਰ ਵਾਈਟ ਦਾ।
ਔਰ ਸੋਨੂ ਭਾਜੀ ਨੇ ਲਾਤੀਆਂ ਰੌਣਕਾਂ, ਬੀਬੀਆਂ ਲਈ ਖੁੱਲ੍ਹਾ ਸੱਦਾ ਵੀ ਚੌਦਾਂ ਪੰਦਰਾਂ ਸੌ ਵਾਲਾ ਸੂਟ ਜਿਹੜਾ ਉਹ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ, ਨੈਟ ਹਜ਼ਾਰ ਰੁਪਏ ਦਾ।
ਆਹ ਦੇਖੋ ਕੱਲ੍ਹ ਨੂੰ ਪ੍ਰਿੰਟ ਨੈਟ ਹਜ਼ਾਰ ਰੁਪਏ ਦਾ ਜੀ। ਇੱਕ ਆਹ ਦੇਖੋ
ਇਹਦੇ 'ਚ ਕਿੰਨੇ ਕਲਰ ਮਿਲ ਜਾਊਗੇ?
ਕਲਰ, ਇਹ ਫੋਟੋ ਵਾਲੇ ਸੂਟ ਆ, ਪੀਸ ਮਿਲ ਜਾਣਗੇ, ਜਿਹਨੇ ਦੋ ਦੋ ਤਿੰਨ ਤਿੰਨ ਸੂਟ ਵੀ ਇੱਕ ਇੱਕ ਡਿਜ਼ਾਈਨ 'ਚ ਲੈਣੇ ਉਹ ਵੀ ਮਿਲਣਗੇ। ਕਲਰ ਨਹੀਂ ਇਹਦੇ ਵਿੱਚ ਆਉਂਦੇ। ਆਹ ਦੇਖੋ ਚੀਜ਼ ਵੀ,
ਲਓ ਜੀ, ਡਿਜ਼ਾਈਨ ਡਿਜ਼ਾਈਨ ਦੇਖੋ ਜੀ ਤੁਸੀਂ, ਕਢਾਈ ਦੇਖੋ ਜੀ।
ਇਹ ਦੇਖੋ ਆਹ ਗਲਾ ਆ, ਆਹ ਗਲਾ ਦੇਖੋ ਬਣਿਆ ਹੋਇਆ, ਇਹ ਇਹਦਾ ਘੇਰਾ ਬਣਿਆ ਹੋਇਆ, ਆਹ ਇਹਦੇ ਬਾਜੂ ਬਣੇ ਹੋਏ ਆ ਔਰ ਆਹ ਇਹਦਾ ਦੇਖੋ ਦੁਪੱਟਾ ਬਣਿਆ ਹੋਇਆ ਪੂਰਾ।
ਲਓ ਜੀ, ਲੈ ਜਾਓ ਹੁਣ ਬੀਬੀਆਂ ਭੈਣਾਂ, ਸੂਟ ਸੋਨੂ ਬੱਗਾ, ਬੱਗਾ ਸਿਲਕ ਸਟੋਰ ਅੱਡਾ DOSANJH ਕਲਾਂ ਵਿਖੇ ਲਾਤੀਆਂ ਸੇਲਾਂ, ਰੌਣਕਾਂ ਲਾਤੀਆਂ।
ਆਹ ਦੇਖੋ, ਇਹ ਇਹਦੇ ਵਿੱਚ ਵਿੱਚੇ ਵਾਈਟ ਦਾ ਵਾਈਟ ਨਾਲ ਪੀਸ ਆ, ਇਹਦੇ ਵਿੱਚ ਆ ਬਲੈਕ ਕਲਰ ਦਾ ਵੀ ਪੀਸ ਮਿਲੂਗਾ ਜੀ।
ਲਓ ਜੀ, ਬਲੈਕ, ਜਿਨ੍ਹਾਂ ਨੂੰ ਬਲੈਕ ਰੰਗ ਪਸੰਦ ਆ ਤੇ ਨਾਲ ਬਲੈਕ।
ਬਲੈਕ ਦਾ ਕੰਬੀਨੇਸ਼ਨ ਮਿਲੂਗਾ ਜੀ। ਇਹਦਾ ਬਲੈਕ ਦਾ ਦੁਪੱਟਾ ਆ ਮਿਲੂਗਾ ਜੀ। ਆਹ ਦੇਖੋ,
ਬਹੁਤ ਹੀ ਪਿਆਰੀ ਕਢਾਈ ਆ।
ਆਹ ਦੇਖੋ ਗਲਾ ਵਰਕ ਦੇ ਨਾਲ, ਇਹਦਾ ਬਾਜੂ ਵਰਕ ਵੀ ਹੋਊ। ਗ੍ਰੀਨ ਕਢਾਈ ਆ ਜੀ ਫਿਰੋਜ਼ੀ ਕਲਰ ਦੀ, Lavender colour.
ਕਿਹੜਾ ਕਲਰ ਜੀ? ਲਓ ਜੀ,
ਇਹਦਾ ਯੂ ਸ਼ੇਪ ਦਾ ਘੇਰਾ ਬਣਿਆ ਹੋਇਆ ਜੀ। ਇਹਦਾ ਆਹ ਗਲਾ ਬਣਿਆ ਹੋਇਆ, ਥ੍ਰੈਡ ਵਰਕ ਆਊਗਾ ਜੀ ਸਾਰਾ, ਔਰ ਇਹਦਾ ਆਹ ਕਟਵਰਕ ਦਾ ਦੁਪੱਟਾ ਆਊਗਾ ਜੀ ਇਹਦੇ ਨਾਲ। ਓਨਲੀ ਹਜ਼ਾਰ ਰੁਪਈਆ। ਆਹ ਦੇਖੋ ਚੁੰਨੀ ਜੀ।
DOSANJH ਕਲਾਂ ਅੱਡਾ ਬੱਗਾ ਸਿਲਕ ਸਟੋਰ ਵਾਲਿਆਂ ਨੇ ਲਾਤੀਆਂ ਰੌਣਕਾਂ। ਸੋਨੂ ਬੱਗਾ ਨੇ ਅੱਜ ਧਮਾਕਾ ਕਰ ਦਿੱਤਾ ਆ ਸੂਟਾਂ ਦਾ।
ਪਹਿਲੀ ਵਾਰੀ ਸੇਲ ਲਾਈ ਆ ਦੁਕਾਨ ਤੇ ਅੱਜ ਜੀ।
ਅੱਜ ਪਹਿਲੀ ਵਾਰੀ ਸੇਲ ਲਾਈ ਆ ਤੇ ਪਹਿਲੀ ਵਾਰੀ 'ਚ ਆ ਕੇ
ਕੱਪੜਾ ਸਾਰਾ ਰਾਮਟੈਕਸ ਦਾ ਆ ਜੀ।
ਇਸ ਰਾਮ ਟੈਕਸ ਦਾ ਕੱਪੜਾ ਤੇ ਲਾਤੀਆਂ ਸੇਲਾਂ, ਲੱਗ ਗਈਆਂ ਮੌਜਾਂ।
ਆਹ ਦੇਖੋ ਜੀ, ਆਹ ਦੇਖੋ ਜੀ ਪੀਸ ਦਾ ਡਿਜ਼ਾਈਨ ਜੀ ਇਹਦਾ ਯੂ ਸ਼ੇਪ ਦਾ।
ਬੀਬੀਆਂ ਭੈਣਾਂ ਨੂੰ ਬੇਨਤੀ ਆ ਕਿ ਆ ਕੇ ਸੂਟ ਖਰੀਦਣ ਦੀ ਕਿਰਪਾਲਤਾ ਕਰੋ।
ਆਹ ਦੇਖੋ, ਆਹ ਗਲਾ ਵਰਕ ਆ, ਉਹ ਘੇਰਾ ਆ, ਗਲਾ ਘੇਰਾ, ਔਰ ਆ ਇਹਦਾ ਦੁਪੱਟਾ ਆ ਜੀ। ਆਹ ਪੀਸ ਆ ਜੀ ਫੋਟੋ ਵਾਲਾ, ਸੇਮ ਪੀਸ ਆ ਜੀ।
ਇਸ ਤਰ੍ਹਾਂ ਦਾ ਤਿਆਰ ਹੋ ਜਾਣਾ ਜੀ।
ਆਹ ਦੇਖੋ ਚੁੰਨੀ ਜੀ ਇਹਦੀ ਸੇਮ ਚੁੰਨੀ ਨਾਲ ਆਊਗੀ, ਜੋ ਫੋਟੋ ਤੇ ਆ ਉਹੀ ਚੁੰਨੀ ਸੇਮ ਇਹਦੇ ਤੇ ਆ। ਆਹ ਲਓ ਜੀ, ਗੋਟਾ ਪੱਟੀ ਦੇ ਉੱਤੇ ਪਿਓਰ ਮਸਲੀਨ ਦਾ ਸੂਟ ਜੀ।
ਲਓ ਜੀ, ਪਿਓਰ ਮਸਲੀਨ ਦਾ ਸੂਟ, ਲਾਤੀਆਂ ਰੌਣਕਾਂ ਹਜ਼ਾਰ ਰੁਪਏ ਦੇ ਵਿੱਚ ਹੀ।
ਇਹ ਵੀ ਹਜ਼ਾਰ ਰੁਪਏ ਦੇ ਵਿੱਚ ਹੀ ਦਵਾਂਗੇ ਜੀ। ਇਹ ਗੋਟਾ ਪੱਟੀ ਦਾ ਪੂਰਾ ਪੂਰਾ ਫਰੰਟ ਬਣਿਆ ਹੋਇਆ ਜੀ, ਔਰ ਆ ਇਹਦੇ ਬਾਜੂ ਆ ਜੀ।
ਪੰਦਰਾਂ ਪੰਦਰਾਂ ਸੌ ਵਾਲੇ ਸੂਟ ਜਿਹੜੇ ਆ।
ਆ ਇਹਦੀ ਸਲਵਾਰ ਕੱਢੀ ਹੋਈ ਆ ਜੀ, ਨਾਲ ਇਹਦਾ ਦੁਪੱਟਾ ਆਊਗਾ ਸੀਕੁਐਂਸ ਵਰਕ ਦਾ ਪਲੇਨ। ਆ ਦੁਪੱਟਾ ਆਊਗਾ ਜੀ ਇਹਦਾ।
ਦੇਖ ਲਓ ਭਾਜੀ, ਬੀਬੀਆਂ ਨੇ ਰੌਣਕਾਂ ਲਾ ਦੇਣੀਆਂ ਆ ਕੇ।
ਲੈ ਜਾਓ,
ਥਾਨ ਮਤਲਬ ਸਟਾਕ ਹੈ ਪੂਰਾ।
ਹੈਗਾ ਜੀ, ਹੈਗਾ। ਆਹ ਦੇਖੋ, ਆਹ ਆਇਆ ਜੀ ਓਰੀਜਨਲ ਜਾਰਜੱਟ ਦੇ ਉੱਤੇ ਪੀਸ ਆ ਜੀ।
ਲਓ ਜੀ, ਸਟਾਕ ਬਹੁਤ ਆ। ਲਓ ਜੀ, ਬਹੁਤ ਹੀ ਪਿਆਰਾ ਰੰਗ ਆ। ਸੋਨੂ ਭਾਜੀ, ਕਿਹੜਾ ਰੰਗ ਆ ਇਹ?
ਇਹ ਬਚਿੱਤਰਾ ਕੱਪੜਾ ਆ ਜੀ, ਇਹਦਾ ਘੇਰਾ ਆ, ਮਲਟੀ ਸ਼ੇਡ ਦੇ ਉੱਤੇ ਆ। ਇਹਦੀ ਆ ਸਲਵਾਰ ਵਰਕ ਆ, ਨਾਲ ਇਹਦੇ ਪਿਓਰ ਚਨੌਨ ਦੀ ਚੁੰਨੀ ਆ ਜੀ।
ਬਹੁਤ ਹੀ ਪਿਆਰਾ ਸੂਟ ਆ। ਇਹ ਕਿੰਨੀ, ਇਹ ਕੀ ਰੇਟ ਹੈ ਇਹਦਾ?
ਇਹ ਦੋ ਹਜ਼ਾਰ ਪੰਜਾਹ ਰੁਪਏ ਦਾ, ਇਹ ਵੀ ਤੇਰਾਂ ਸੌ ਪੰਜਾਹ ਰੁਪਏ ਦਾ ਦਵਾਂਗੇ।
ਤੇਰਾਂ ਸੌ ਪੰਜਾਹ ਰੁਪਏ ਦਾ ਜੀ। ਦੋ ਦੋ ਹਜ਼ਾਰ ਵਾਲਾ ਪੰਜਾਹ ਰੁਪਏ ਵਾਲਾ ਤੇਰਾਂ ਸੌ ਪੰਜਾਹ ਦਾ ਜੀ। ਲਓ ਜੀ, ਇੱਕ ਹੋਰ ਸੂਟ। ਸੋਨੂ ਭਾਜੀ, ਕੀ ਨਾਂ ਸੂਟ ਦਾ ਤੇ ਕੀ ਕਲਰ ਹੈ ਇਹ?
ਇਹ ਮਾਡਲ ਦਾ ਸੂਟ ਆ ਜੀ। ਇਹ ਵਾਲਾ ਸੂਟ ਹੈਗਾ ਆ ਸੋਲਾਂ ਸੌ ਪੰਜਾਹ ਰੁਪਏ, ਇਹ ਵੀ ਤੁਹਾਨੂੰ ਨੈਟ ਰੇਟ ਹਜ਼ਾਰ ਰੁਪਏ ਦੇ ਵਿੱਚ ਹੀ ਦਿੱਤਾ ਜਾਊਗਾ। ਇਹਦੇ ਆ ਦੇਖੋ ਗਲਾ ਬਣਿਆ ਹੋਇਆ
ਸੋਲਾਂ ਸੌ ਪੰਜਾਹ ਰੁਪਏ ਵਾਲਾ ਵੀ ਸੂਟ ਜਿਹੜਾ ਉਹ ਇੱਕ ਹਜ਼ਾਰ ਰੁਪਏ ਦੇ ਵਿੱਚ ਹੀ ਦਿੱਤਾ ਜਾਵੇਗਾ। ਦੇਖ ਸਕਦੇ ਤੁਸੀਂ ਬਾਜੂ।
ਆ, ਇਹਦੇ ਬਾਜੂ ਵੀ ਆ।
ਕਢਾਈ ਸ਼ੇਡ। ਲਓ ਜੀ, ਲਾਤੀਆਂ ਮੌਜਾਂ ਸੋਨੂ ਨੇ। ਅੱਜ DOSANJH ਕਲਾਂ ਅੱਡਾ ਬੱਗਾ ਸਿਲਕ ਸਟੋਰ ਵਾਲਿਆਂ ਨੇ ਲਾਤੀਆਂ ਮੌਜਾਂ।
ਨੈਟ ਰੇਟ ਹਜ਼ਾਰ ਰੁਪਈਆ ਜੀ।
ਇਲਾਕੇ ਵਾਸੀ DOSANJH ਕਲਾਂ ਇਲਾਕੇ ਦੀਆਂ ਬੀਬੀਆਂ ਨੂੰ ਭਾਰੀ ਛੂਟ ਦੇਤੀ ਆ।
ਸਾਰਾ ਦੁਪੱਟਾ ਹੈ ਇਹਦਾ। ਆਹ ਦੁਪੱਟਾ
ਦੁਪੱਟਾ ਜੀ ਨਾਲ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਮਾਡਲ ਵਾਲਾ ਸੂਟ ਆ। ਲਓ ਜੀ, ਦੇਖੋ ਕਿੰਨੀ ਪਿਆਰੀ ਕਢਾਈ ਕੀਤੀ ਆ।
ਇਹਦਾ ਫਰੰਟ ਆ,
ਇਹ ਫਰੰਟ ਆ ਜੀ। ਇੱਧਰ ਆ ਜਾਓ ਜੀ ਥੱਲੇ।
ਇਹਦੇ ਬਾਜੂ ਆ।
ਬਾਜੂ ਆ ਜੀ, ਨਾਲ ਚੁੰਨੀ ਆ ਜੀ।
ਹਾਂਜੀ, ਪਿਓਰ ਦਾ ਦੁਪੱਟਾ ਆ।
ਪਿਓਰ ਦਾ ਦੁਪੱਟਾ ਜੀ।
ਆਹ ਦੇਖੋ,
ਲਾਤੀਆਂ ਰੌਣਕਾਂ ਜੀ।
ਹਜ਼ਾਰ ਰੁਪਏ ਦੇ ਵਿੱਚ ਹੈ ਜੀ ਇਹ ਵੀ।
ਲੁੱਟ ਲਓ ਜੀ ਆ ਕੇ ਸੋਨੂ ਨੂੰ।
ਇਹ ਵੀ ਹਜ਼ਾਰ ਰੁਪਏ ਦੇ ਵਿੱਚ।
ਸੋਨੂ ਬ- ਬੱਗਾ ਸਿਲਕ ਸਟੋਰ DOSANJH ਕਲਾਂ ਵਾਲਿਆਂ ਨੇ ਲਾਤੀਆਂ ਮੌਜਾਂ।
ਆਹ ਲਓ ਜੀ, ਕੱਟ ਪੂਰੀ ਪੰਜ ਮੀਟਰ ਦੀ ਆਊਗੀ ਜੀ।
ਲਓ ਜੀ,
ਆ ਵੀ ਮਾਡਲ ਵਾਲਾ ਸੂਟ ਆ ਲਵੈਂਡਰ ਕਲਰ ਦਾ, ਗਰਮੀਆਂ ਵਾਲਾ ਪਿਓਰ ਕਾਟਨ ਆ, ਪਿਓਰ ਕਾਟਨ ਤੇ ਆ ਗਰਮੀਆਂ ਵਾਲੇ ਜੀ ਇਹ। ਆਹ ਦੇਖੋ, ਕਟ ਵਰਕ ਦਾ ਦੁਪੱਟਾ ਨਾਲ ਜੀ ਇਹਦੇ। ਪਿਓਰ ਬਲੈਕ ਦੇ ਉੱਤੇ ਜੈਡ ਬਲੈਕ ਆ ਜੀ, ਨਾ ਕਲਰ ਫੇਡ ਹੋਊਗਾ ਜੀ, ਕੱਪੜਾ ਵਧੀਆ ਆ, ਪਿਓਰ ਕਾਟਨ ਦੇ ਉੱਤੇ ਆ ਜੀ। ਇਹਦੇ ਆ ਦੇਖੋ, ਇਹਦੇ ਆ ਬਾਜੂ ਬਣੇ ਹੋਏ ਆ ਭਾਰੇ ਪੂਰੇ ਹੈਵੀ, ਔਰ ਆ ਇਹਦਾ ਗਲਾ ਔਰ ਘੇਰਾ ਬਣਿਆ ਹੋਇਆ ਜੀ। ਆਹ ਦੇਖੋ ਜੀ, ਇਹਦਾ ਆ ਮਾਡਲ ਦਾ ਪੀਸ ਆ ਜੀ ਇਹ। ਆਹ ਦੇਖੋ ਚੁੰਨੀ ਕਿੰਨੀ ਪਿਆਰੀ ਆ ਜੀ ਇਹਦੀ। ਆਹ ਦੇਖੋ
ਲਓ ਜੀ, ਬਹੁਤ ਹੀ ਵਧੀਆ ਚੁੰਨੀ ਆ। ਆ ਜਾਓ DOSANJH ਕਲਾਂ ਅੱਡੇ ਤੇ ਤੇ ਲੈ ਜਾਓ ਭਾਰੀ ਛੂਟ ਤੇ ਸੂਟ। ਬਹੁਤ ਬਹੁਤ ਧੰਨਵਾਦ।
ਆਹ ਜੀ ਪਿਓਰ ਸਿੰਧੀ ਚੌਕ ਦੀ ਕਢਾਈ ਔਰ ਪਿਓਰ ਕੱਪੜਾ ਆ ਓਰੀਜਨਲ ਰਾਮਟੈਕਸ ਦਾ, ਡੇਢ ਮੀਟਰ ਪੰਨੇ ਦਾ ਜੀ। ਇਹ ਬਿਲਕੁਲ ਬਰੀਕ ਕਢਾਈ ਹੋਈ ਹੋਈ ਆ। ਇਹ ਵੀ ਹਜ਼ਾਰ ਰੁਪਏ ਦੇ ਵਿੱਚ ਹੀ ਦਵਾਂਗੇ, ਸੋਲਾਂ ਸੌ ਪਚਾਨਵੇਂ ਰੁਪਏ ਦਾ ਸੂਟ ਹੈ ਜੀ ਇਹ। ਆਹ ਇਹਦੇ ਬਾਜੂ ਆ ਜੀ,
ਲੈ ਲਓ, ਆ ਜਾਓ, ਲੱਗ ਗਈਆਂ ਮੌਜਾਂ DOSANJH ਕਲਾਂ ਅੱਡਾ ਬੱਗਾ ਸਿਲਕ ਸਟੋਰ ਵਿਖੇ।
ਆਹ ਬਾਜੂ ਬਣੇ ਹੋਏ ਆ ਜੀ, ਇਹ ਬਾਜੂ ਬਣੇ ਹੋਏ ਆ ਜੀ। ਔਰ ਆਹ ਇਹਦੇ ਆ, ਆਹ ਦੇਖੋ ਜੀ, ਆਹ ਚੁੰਨੀ ਦੇਖੋ, ਪੂਰੀ ਕਢਾਈ ਵਾਲੀ ਚੁੰਨੀ ਹੈ ਜੀ।
ਲਓ ਜੀ, ਕੱਪੜੇ ਦੀ ਗਾਰੰਟੀ ਆ, ਰੇਟ ਦੀ ਵੀ ਗਾਰੰਟੀ ਆ ਵੀ ਰੇਟ।
ਆਹ ਦੇਖੋ ਜੀ, ਆਲ ਓਵਰ ਪੰਜ ਮੀਟਰ ਪਿਓਰ ਜਾਮ ਕਾਟਨ ਦੇ ਉੱਤੇ ਆ ਜੀ। ਇਹਦੇ ਬਾਜੂ ਵੀ ਬਣੇ ਹੋਏ ਆ, ਪੂਰਾ ਫਰੰਟ ਦੇਖੋ। ਆ ਇਹਦੇ ਬਾਜੂ ਆ ਜੀ ਔਰ ਨਾਲ ਇਹਦੇ ਸ਼ੇਡਡ ਦੁਪੱਟਾ ਆ ਜੀ। ਇਹ ਵੀ ਹਜ਼ਾਰ ਰੁਪਏ ਦੇ ਵਿੱਚ ਹੀ ਦਵਾਂਗੇ।
ਲਓ ਜੀ ਭਾਜੀ, ਆਪਣਾ ਪੂਰਾ ਐਡਰੈਸ ਦੱਸ ਦਿਓ।
ਬੱਗਾ ਸਿਲਕ ਸਟੋਰ, ਬੱਸ ਅੱਡਾ ਦੁਸਾਂਝ ਕਲਾਂ।
ਕਿੰਨੇ ਦਿਨ ਸੇਲ ਚੱਲੂਗੀ ਜੀ?
ਪੂਰੇ ਗਰਮੀਆਂ ਹੀ।
ਪੂਰੇ ਗਰਮੀਆਂ ਸੇਲ ਹੈ ਜੀ। ਲੈ ਜਾਓ, ਲੁੱਟ ਲਓ ਆ ਕੇ ਸੋਨੂ ਬੱਗਾ ਜੀ ਨੂੰ।
ਆਖਰੀ ਡਿਜ਼ਾਈਨ ਹੈ ਜੀ ਆਹ ਇਹਦਾ, ਆਹ ਦੇਖੋ ਜੀ।
ਬੱਗਾ ਸਿਲਕ ਸਟੋਰ, ਅੱਡਾ ਦੁਸਾਂਝ ਕਲਾਂ।
ਆਹ ਦੇਖੋ ਜੀ, ਪੂਰਾ ਫਰੰਟ ਇਹਦਾ ਬਣਿਆ ਹੋਇਆ ਜੀ। ਪੀਸ ਦਾ ਪਹਿਲਾਂ ਫਰੰਟ ਦਿਖਾ ਲਓ।
ਫਰੰਟ ਬਹੁਤ ਵਧੀਆ ਜੀ। ਚਲੋ ਜੀ ਬਾਜੂ।
ਆ ਇਹਦੇ ਬਾਜੂ ਆ ਜੀ, ਆਹ ਸਲਵਾਰ ਵਰਕ ਆ ਜੀ।
ਬਹੁਤ ਬਹੁਤ ਧੰਨਵਾਦ ਜੀ।
ਆਹ ਆਹ ਚੁੰਨੀ ਆ ਜੀ।
ਆਹ ਚੁੰਨੀ ਆ ਜੀ।